ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਧਨੌਲਾ B F A ਪਸ਼ੂ ਮੇਲੇ ਦੇ ਵਿੱਚ ਜੀ। ਅੱਜ ਤੁਹਾਨੂੰ ਗਾਂ ਦਿਖਾਵਾਂਗੇ ਜੀ ਥਾਰਪਾਰਕ, ਚੌਥੇ ਸੂਏ ਗਾਂ ਜੀ, ਬਹੁਤ ਸੋਹਣੀ ਗਾਂ ਜੀ, ਨੌਂ ਲੀਟਰ ਦੁੱਧ ਆ ਜੀ ਉਹ ਥੱਲੇ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣੀ YouTube channel ਹੈ ਜੀ Mr Dhaliwal ਛਿਹੱਤਰ, ਵੀਡੀਓ ਨੂੰ ਬਾਈ ਜੀ ਸਾਰੇ ਦੇਖਿਓ। ਆਜੋ ਜੀ, ਤੁਹਾਨੂੰ ਦਿਖਾਈਏ ਗਾਂ ਧਨੌਲਾ B F A ਮੇਲੇ ਤੇ ਥਾਰਪਾਰਕ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਜੇ ਕਿਸੇ ਭਰਾ ਨੇ ਵੀਡੀਓ ਬਣਵਾ ਕੇ ਨੈੱਟ ਤੇ ਪਵਾਉਣੀ ਹੈ। ਆਜੋ ਜੀ ਮੇਲੇ ਦੇ ਵਿੱਚ, ਤੁਸੀਂ ਵੀ ਜ਼ਰੂਰ ਆਓ, ਮੇਲਾ ਬਹੁਤ ਭਰਿਆ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਆਜੋ ਦੇਖੋ ਜੀ ਥਾਰਪਾਰਕ ਗਾਂ। ਆਜੋ ਮਿੱਤਰੋ। ਮਿੱਤਰੋ, ਤੁਹਾਨੂੰ ਦਿਖਾਉਣੇ ਹੈਗੇ ਗਾਂ ਜਿਹੜੀ ਧਨੌਲੇ B F A ਮੇਲੇ ਦੇ ਪਹਿਲੇ ਨੰਬਰ ਤੇ ਆਈ ਆ। ਕਰੋ ਚੈੱਕ ਜੀ ਗਾਂ। ਤੇ ਇੱਕ ਬਾਈ ਕੋਲ ਬੈੜੀ ਆ, ਦੇਖ ਸਕਦੇ ਹੋ, ਬਹੁਤ ਸੋਹਣੀ। ਦੇਖੋ ਜੀ ਗਾਂ ਬਾਈ ਦੇਸੀ ਆ ਨਾ?
ਇਹ ਥਾਰਪਾਰਕਰ ਚ ਆ ਜਾਂਦੀ ਵੀਰੇ।
ਥਾਰਪਾਰਕ ਚ, ਥਾਰਪਾਰਕ ਚ ਗਾਂ ਆ ਗਈ ਜੀ ਇਹ।
ਥਾਰ ਪਾਰਕਰ ਆ
ਲੋ ਬਈ, ਨਵਾਂ ਜਿਹਾ ਸੁਣਿਆ ਗਿਆ ਆਪਾਂ ਤੇ।
ਇਹ ਬਈ, ਰਾਜਸਥਾਨ ਦੀ ਟੌਪ ਦੀ ਬਰੀਡ ਆ।
ਠੀਕ ਹੈ ਜੀ। ਪਹਿਲਾਂ ਆਪਣਾ ਨਾਂ ਦੱਸ ਵੀਰੇ, ਕੀ ਆ?
ਮੇਰਾ ਨਾਮ ਬਾਈ ਗੁਰਲਾਲ ਆ, ਪਿੰਡ ਮੇਰਾ ਝੋੜ ਆ, ਸਰਸਾ ਜ਼ਿਲ੍ਹਾ ਪੈ ਜਾਂਦਾ।
ਠੀਕ ਹੈ। ਲੋ ਬਾਈ ਦਾ ਨਾਂ ਗੁਰਲਾਲ ਹੈ ਜੀ। ਇਹ ਜਿਹੜੀ ਗਾਂ ਬਾਰੇ ਦੱਸ ਵੀ ਕਿਹੜੀ ਗਾਂ ਇਹ, ਕਿੰਨਵੇਂ ਸੂਏ ਵੀਰੇ?
ਇਹ ਬਈ ਚੌਥੇ ਸੂਏ ਆ।
ਚੌਥੇ ਸੂਏ ਗਾਂ ਬਾਈ, ਠੀਕ ਹੈ ਜੀ।
ਹਾਂ, ਇਹ
ਇਹ ਹੁਣ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਵੀਰੇ?
ਇਹ ਸੂਈ ਬਈ ਤਿੰਨ ਚਾਰ ਦਿਨਾਂ ਦੀ ਸੂਈ ਆ।
ਲਓ ਬਈ, ਤਿੰਨ ਚਾਰ ਦਿਨਾਂ ਦੀ ਸੂਈ ਆ। ਕਿੰਨਾ ਦੁੱਧ ਕੱਢਦੀ ਆ ਬਾਈ?
ਇਹ ਨੌਂ ਲੀਟਰ ਟਾਈਮ ਦਾ ਕੱਢਦੀ ਆ ਬਈ ਯਾਰ।
ਠੀਕ ਹੈ ਜੀ, ਨੌਂ ਲੀਟਰ ਬਾਈ ਕੱਢਦੀ ਆ।
ਪਿਛਲੇ ਸੂਏ, ਪਿਛਲੇ ਗੇੜੇ ਇਹ ਦੂਜੇ ਸਥਾਨ ਤੇ ਸੀ, ਤੋਕੀ ਪਹਿਲੇ ਤੇ ਆਈ ਆ ਜੀ।
ਠੀਕ ਹੈ ਜੀ।
ਇਹ ਬਈ ਨਾ ਮੰਨ ਲਾ ਲੋਕ ਗਰਮ ਕਹਿ ਦਿੰਦੇ, ਇਹ ਦੇਸੀ ਆ, ਮੰਨ ਲਾ ਥਾਰਪਾਰਕਰ, ਇਹ ਸੀਲ ਠੰਡੀ ਇੰਨੀ ਹੁੰਦੀ ਹੈ। ਇਹ ਤਾਂ ਹੁਣ ਬੱਚੇ ਦਾ ਕਰਕੇ ਥੋੜੇ ਦਿਨਾਂ ਦੀ ਸੂਈ ਆ।
ਠੀਕ ਹੈ ਜੀ, ਠੀਕ ਹੈ।
ਇਹਨੇ ਵੇਖ ਚ ਕੁਝ ਨਹੀਂ ਕਰਨਾ, ਇਹਨੇ ਐਂ ਖੜੀ ਰਹਿਣਾ।
ਹਾਂਜੀ ਹਾਂਜੀ, ਦੇਖੋ ਬਾਈ, ਕਿਆ ਬਾਤ ਹੈ ਜੀ।
ਮੈਂ ਇਸ ਵੀ ਹਜੇ ਹੱਲ ਜੂ ਹੱਲ ਜੂ, ਇਹਨੇ ਹੱਲਣਾ ਨਹੀਂ।
ਹਾਂਜੀ,
ਇਹ ਬੱਚੇ ਦਾ ਕਰਕੇ ਥੋੜਾ ਜਿਹਾ ਉਹ ਕਰ ਜਾਂਦੀ ਹੈ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਬਾਈ ਇਹ ਮੇਲੇ ਤੇ ਜਾਂਦੇ ਨੂੰ?
ਬਈ ਮੈਂ ਪਿਛਲੇ ਗੇੜੇ ਆਇਆ ਸੀ, ਪਿਛਲੇ ਗੇੜੇ ਤਿੰਨ ਪਸ਼ੂ ਸੀ ਮੇਰੇ ਫਸਟ, ਪੰਜਵੇਂ ਤੇ ਇੱਕ ਚੌ ਤੀਜੇ ਨੰਬਰ ਤੇ ਸੀ।
ਇਹ?
ਹਾਂ, ਇਹੀ ਗਾਂ ਸੀ, ਇੱਕ ਬੱਚੀ ਸੀਗੀ ਜੀ।
ਠੀਕ ਹੈ ਜੀ।
ਇਹ ਆਪਣੇ ਕੋਲ ਥਾਰਪਾਰਕਰ ਕਈ ਗਾਂਆਂ ਘਰੇ, ਮੰਨ ਲਾ ਕਈ ਵਾਰੀ ਕੋਈ ਚੰਗਾ ਬੰਦਾ ਮੰਗੇ ਅਸੀਂ ਦੇ ਵੀ ਦਿੰਦੇ ਹਾਂ।
ਲਓ ਬਾਈ, ਠੀਕ ਹੈ ਜੀ।
ਮੈਸਾਂ ਵੀ ਚੰਗੀਆਂ ਸਾਡੇ ਕੋਲ, ਵੀਹ ਬਾਈ ਲੀਟਰ ਵਾਲੀਆਂ ਮੈਸਾਂ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਥਾਰ ਪਾਰਕਰ,
ਉਹ ਬੱਚੀ ਆਪਦੀ ਕੈਟਾਗਰੀ 'ਚ ਲੱਗੀ ਸੀਗੀ ਜੀ।
ਠੀਕ ਹੈ ਜੀ।
ਉਹਦੀ ਉਮਰ ਹੈਗੀ ਆ ਗਿਆਰਾਂ ਕੁ ਮਹੀਨਿਆਂ ਦੀ।
ਲਓ ਬਾਈ, ਆਹ ਗਿਆਰਾਂ ਮਹੀਨੇ ਦੀ ਹੈ।
ਉਹ ਗਿਆਰਾਂ ਮਹੀਨਿਆਂ ਦੀ ਉਮਰ ਆ ਤੇ ਉਹ ਖੀਰੀਆਂ 'ਚ ਮੰਨ ਲਾ ਤੀਜੇ ਥਾਂ ਤੇ ਆਈ ਆ। ਇਹ ਦੇਖੋ ਵੀ, ਹਾਂ, ਤੀਜੇ ਗਿਆਰਾਂ ਬਾਰਾਂ ਮਹੀਨਿਆਂ ਦੀ ਉਮਰ ਆ ਤੇ ਆਈ ਖੀਰੀਆਂ 'ਚ ਇਹ ਤੀਜੇ।
ਆਹ ਬੱਸੀ ਜੀ।
ਥੱਲੋਂ ਬਹੁਤ ਚੰਗੀ ਆ ਬਾਈ।
ਠੀਕ ਹੈ ਜੀ। ਇਹ ਵੀ ਇਹੀ ਨਸਲ ਹੈ ਜੀ?
ਇਹ ਇਸੇ ਤੋਂ ਕ੍ਰਾਸ ਕਰਾ ਕੇ ਲਈ ਆ। ਥੱਲੋਂ ਬਹੁਤ ਚੰਗੀ ਆ ਬਾਈ, ਪਿੱਛੋਂ ਹੋ ਕੇ ਦੇਖ ਬੱਚੀ ਤੂੰ ਪਿੱਛੋਂ ਦੀ ਹੋ ਕੇ ਐਂ ਲੱਗਦਾ ਮੈਂ ਬੱਚੀ ਤਿੰਨ ਚਾਰ ਮਹੀਨਿਆਂ ਦੀ ਗੱਭਣ ਹੁੰਦੀ ਹੈ ਜੀ।
ਅੱਛਾ ਜੀ, ਦੇਖੋ ਬਾਈ। ਹਾਂਜੀ, ਲਓ ਵੀ ਦੇਖ ਸਕਦੇ ਹੋ ਬੱਸੀ, ਬਹੁਤ ਸੋਹਣੀ ਬੱਸੀ ਹੈ ਜੀ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਕਰ ਦਿਓ ਵੀ ਵੀਡੀਓ ਸ਼ੇਅਰ, ਲਾਈਕ ਦੱਬ ਕੇ। ਹੋਰ ਕੋਈ ਜਾਣਕਾਰੀ ਬਾਈ ਗਾਂ ਬਾਰੇ?
ਜਾਣਕਾਰੀ ਤਾਂ ਬਈ ਨਹੀਂ ਬਈ, ਅਸੀਂ ਇੱਥੇ ਆਏ ਆ ਦੋ ਵਾਰੀ, ਦੋਨੇ ਵਾਰੀ ਸਾਡੀ ਪੋਜੀਸ਼ਨ ਆ।
ਕਿੰਨੇ ਮੇਲਿਆਂ ਤੇ ਜਾਇਆ ਤੂੰ ਪਹਿਲਾਂ ਬਾਈ?
ਸਾਡੇ ਕੋਲ ਚੰਗੀਆਂ ਥਾਰ ਪਾਰਕਰ ਦੀਆਂ।
ਅੱਛਾ, ਧਨੌਲੀ ਆਏ ਹੋ?
ਹਾਂ, ਧਨੌਲੇ ਪਹਿਲਾਂ ਵੀ ਧਨੌਲੇ ਆਏ ਸੀਗੇ।
ਠੀਕ ਹੈ ਜੀ।
ਤੇ ਉਹ ਸ਼ੌਂਕ ਸਾਨੂੰ ਪਹਿਲਾਂ ਦਾ, ਸਾਡੇ ਕੋਲ ਸਾਹੀਵਾਲ ਵੀ ਚੰਗੇ ਆ ਜੀ।
ਠੀਕ ਹੈ ਜੀ। ਲਓ ਜੀ ਮਿੱਤਰੋ,
ਆਪਣਾ ਚੈਨਲ ਬਣਿਆ ਹੋਇਆ ਫੇਸਬੁੱਕ ਪੇਜ ਤੇ ਜੀ, ਵੇਖੋ ਡੇਅਰੀ ਫਾਰਮ ਦੇ ਨਾਂ ਤੇ।
ਠੀਕ ਹੈ ਜੀ, ਠੀਕ ਹੈ। ਲਓ ਜੀ ਮਿੱਤਰੋ, ਆਹ ਬਾਈਆਂ ਦਾ ਬਾਈ ਫੇਸਬੁੱਕ ਪੇਜ ਬਣਿਆ ਹੋਇਆ, ਆਹ ਬਾਈ ਹੈਗਾ, ਦੇਖ ਸਕਦੇ ਹੋ। ਬਾਈ ਦਾ ਨੰਬਰ ਵੀ ਆ, ਦੇਖ ਸਕਦੇ ਹੋ। ਲਓ ਬਾਈ, ਆਪਣਾ ਫੋਨ ਨੰਬਰ ਬੋਲੀ ਬਾਈ।
ਫੋਨ ਨੰਬਰ ਆਪਣਾ ਚੁਰਾਨਵੇਂ ਛੇ ਸੌ ਛਿਆਹਠ ਤਰਤਾਲੀ ਨੌ ਸੌ ਤਰਾਨਵੇਂ ਬਾਈ।
ਠੀਕ ਹੈ ਜੀ, ਆਹ ਬਾਈ ਦਾ ਬਾਈ ਫੋਨ ਨੰਬਰ ਹੈਗਾ, ਦੇਖ ਸਕਦੇ ਹੋ। ਤੁਹਾਡੇ ਇਲਾਕੇ 'ਚ ਬਾਈ ਹੋਰ ਵੀ ਬਹੁਤ ਕਰਦੇ ਹੋਣਗੇ ਇਹ ਕੰਮ?
ਨਹੀਂ ਬਈ, ਇਹ ਥਾਰਪਾਰਕਰ ਤਾਂ ਹੈ ਹੀ, ਲੋਕਾਂ ਨੇ ਪਹਿਲਾਂ ਛੱਡਤੀ, ਹੁਣ ਦੁਬਾਰੇ ਰੱਖਣ ਲੱਗੇ ਆ।
ਅੱਛਾ ਜੀ,
ਤੇ ਟਾਂਵੀਆਂ ਗਾਂਗਾਂ ਹੀ ਆ ਯਾਰ।
ਠੀਕ ਹੈ ਜੀ। ਇਹ ਮੰਡੀ 'ਚ ਇੱਕ ਹੋਰ ਆਈ ਸੀ ਇਹਦੇ ਨਾਲ ਦੀ ਨਾ ਇੱਥੇ ਕੱਲ੍ਹ।
ਗਾਂਗਾਂ ਦਾ ਦੋ ਤਿੰਨ ਸੀ ਗੱਲ ਕਰ, ਇੱਕ ਦੋ ਰਿੰਗ 'ਚ ਹੀ ਨਹੀਂ ਲੱਗੀਆਂ ਜੀ।
ਅੱਛਾ ਜੀ,
ਕਿਉਂ ਗਰਮ ਹੁੰਦੀ ਹੈ ਇਹ।
ਠੀਕ ਹੈ ਜੀ। ਲਓ ਜੀ, ਵੀਡੀਓ ਕਰ ਦਿਓ ਬਾਈ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ YouTube channel ਹੈ ਜੀ Mr Dhaliwal ਛਿਹੱਤਰ। ਲਓ ਬਾਈ, ਚੰਗਾ ਬਾਈ ਜੀ, ਓਕੇ ਬਾਈ, ਧੰਨਵਾਦ ਬਾਈ।
ਠੀਕ ਹੈ, ਧੰਨਵਾਦ ਜੀ।
ਦੇਖੋ, ਲਓ ਇੱਕ ਰੀਲ ਬਣਾ ਲਈਏ।
ਬਣਾ ਲਾ। ਹਾਂ।
ਮਿੱਤਰੋ, ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ 'ਚ ਫਿਰ ਮੇਰਾ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ। ਓਕੇ, ਸਤਿ ਸ਼੍ਰੀ ਅਕਾਲ ਜੀ, ਬਾਏ।